ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਹੈ ਸਵੇਰ ਦਾ, ਆਪਾਂ ਕਰੀਏ ਵੀਡੀਓ ਸ਼ੁਰੂ। ਆਪਾਂ ਬਣਾਈਏ ਪਨੀਰ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣ ਭੈਣਾਂ ਭੈਣ ਭਰਾ ਜੋ ਵੀ ਨਾਲ ਜੁੜੇ, ਚੈਨਲ ਨੂੰ ਸਪੋਰਟ ਕਰੋ, ਆਪਣਾ ਸਾਥ ਸਪੋਰਟ ਇਦਾਂ ਹੀ ਬਣਾਈ ਰੱਖਿਓ। ਲਓ ਜੀ, ਆਪਾਂ ਬਣਾਈਏ ਪਨੀਰ ਦੀ ਭੁਰਜੀ। ਇਹ ਨਾ ਥੋੜਾ ਪਨੀਰ ਸੀ, ਇਹ ਪਿਆਜ਼ ਚੀਰੇ ਸੀ, ਜ਼ਿਆਦੇ ਹੀ ਇਹ ਕੋ ਸਾਗ ਨੂੰ ਲਾ ਲਿਆ ਕੁਛ ਤੜਕਾ, ਉਹ ਗਏ ਬਾਅਦ ਚ। ਤੇ ਮੈਂ ਕਿਹਾ ਚਲੋ ਥੋੜਾ ਪਨੀਰ ਪਿਆ ਵਾ, ਭੁਰਜੀ ਬਣਾ ਲੈਂਦੇ। ਆਪਣਾ ਸਾਥ ਸਪੋਰਟ ਇਦਾਂ ਹੀ ਬਣਾਈ ਰੱਖਿਓ, ਬਹੁਤ ਸਪੋਰਟ ਦੀ ਜ਼ਰੂਰਤ ਵਾ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀਆਂ ਕੋਈ ਵੀ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਣ। ਧਨੀਆ ਖਰਾਬ ਹੀ ਹੋ ਗਿਆ। ਆਹ ਤਾਂ ਧਨੀਆ ਖਰਾਬ ਹੀ ਹੋ ਗਿਆ। ਨਹੀਂ ਆਹ ਰੱਖ ਲਈਦਾ ਤੇ ਮੁੜ ਕੇ ਚੇਤਾ ਹੀ ਨਹੀਂ ਆਉਂਦਾ। ਆ ਵੀ ਮੈਨੂੰ ਤੇ ਲੱਗਦਾ ਧਨੀਆ ਹੀ ਆ। ਹਾਂ, ਧਨੀਆ ਲਿਆਂਦਾ ਸੀ ਤੇ ਪੱਤੇ ਤੋੜਨ ਵਾਲੇ ਹੋਣਾ ਵੀ ਕੋਠੇ ਤੇ ਜਾਣਾ, ਸਬਜ਼ੀ ਨੂੰ ਤੜਕਾ ਲਾ ਕੇ ਉੱਤੇ ਖੜਦੀ, ਨਾਲ ਦੇ ਨਾਲ ਹੀ ਪੱਤੇ ਤੋੜਦੀ ਹਾਂ। ਤੇ ਡੰਡੀਆਂ ਜਿਹੜੀਆਂ ਨਾ ਤੇ ਪੱਤਿਆਂ ਨੂੰ ਖਰਾਬ ਕਰ ਦਿੰਦੀਆਂ, ਕਿਉਂਕਿ ਧਨੀਏ ਦੀ ਤੇ ਜ਼ਰੂਰਤ ਪਈ ਰਹਿੰਦੀ ਹਰ ਇੱਕ ਸਬਜ਼ੀ ਭਾਜੀ 'ਚ। ਇਹਨੂੰ ਆਪਾਂ ਉੱਤੇ ਖੜਦੇ। ਅੱਜ ਤੋਂ ਬੀਬੀ ਭਾਨੀ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ। ਅੱਜ ਤੋਂ ਬਹੁਤ ਪ੍ਰੋਗਰਾਮ ਬੀਬੀ ਭਾਨੀ ਜੀ ਖੂਹ ਗੁਰਦੁਆਰਾ ਸਾਹਿਬ ਤੇ ਭਲਕੇ ਪਰਸੋਂ ਬਹੁਤ ਮੇਲਾ ਜਨਮ ਦਿਹਾੜਾ ਬੀਬੀ ਜੀ ਦਾ। ਹੁਣ ਆਪਾਂ ਪਾ ਦਈਏ ਮਸਾਲਾ, ਕਿਉਂਕਿ ਸਬਜ਼ੀ ਥੋੜ੍ਹੀ ਜਿਹੀ ਆ, ਮਾਸਾ ਕੀ ਆ, ਜ਼ਿਆਦਾ ਨਹੀਂ ਆ। ਚਲੋ ਲਓ, ਆਪਣਾ ਪਨੀਰ ਬਣ ਗਿਆ, ਪਨੀਰ ਦੀ ਭੁਰਜੀ। ਦੋ ਕੁ ਭਾਂਡੇ ਮਾਂਜ ਗਏ ਤੇ ਫਿਰ ਆਪਾਂ ਚੱਲ ਗਏ ਘੜੀ ਕੋਠੇ ਤੇ। ਲਓ ਲਓ ਜੀ, ਭੁਰਜੀ ਬਣ ਗਈ ਏ। ਇਹਨੂੰ ਦਈਏ ਢੱਕ ਤੇ ਆਪਾਂ ਇੱਧਰ ਕਰ ਉਹ ਪਾਈ ਭਾਂਡੇ ਸਾਫ਼।
ਆਟਾ ਗੁੱਝ ਗਿਆ, ਭਾਂਡੇ ਸਾਫ਼ ਹੋ ਗਏ। ਹੁਣ ਬਸ ਪ੍ਰਸ਼ਾਦੇ ਬਣਾਵਾਂਗੇ, ਦਸ ਹੀ ਵੱਜੇ ਆ। ਮਸ਼ੀਨ ਦਿੱਤੀ ਆਪਾਂ ਲਾ, ਕੱਪੜੇ ਡਏ ਧੋਪਣ, ਜਿੰਨਾ ਕੁ ਆਪਣਾ ਕੰਮ ਸੀ। ਵੇਖੋ ਨਿੱਕਾ ਜਿਹਾ ਸਕਲਾ, ਇਹ ਹਜ਼ੂਰ ਸਾਹਿਬੋਂ ਲਿਆਂਦਾ। ਉਧਰ ਵਾਲੇ ਭਾਂਡੇ ਬਹੁਤ ਸੋਹਣੇ ਆ, ਆਪਣੇ ਭਾਂਡਿਆਂ ਨਾਲ ਨਹੀਂ ਉਹ ਭਾਂਡੇ ਰਲਦੇ, ਡਿਜ਼ਾਈਨ ਵੱਖਰੇ ਵੱਖਰੇ। ਚਲੋ ਜੀ।
ਲਓ ਜੀ, ਵੇਖੋ ਜੀ, ਇੰਨੀ ਕੁ ਬਣਾਈ ਆਪਾਂ ਪਨੀਰ ਦੀ ਸਬਜ਼ੀ। ਇੱਧਰ ਪਾਲੇ ਆਲੂ, ਇਹ ਅੱਜ ਟਿੱਕੀਆਂ ਬਣਾਵਾਂਗੇ, ਟਿੱਕੀਆਂ ਦੇਣੇ। ਫਿਰ ਸ਼ਾਮਾਂ ਨੂੰ ਜਾਵਾਂਗੇ ਬੀਬੀ ਭਾਨੀ ਜੀ ਮੱਥਾ ਟੇਕਣ। ਅੱਜ ਤੋਂ ਬਹੁਤ ਪ੍ਰੋਗਰਾਮ ਉੱਥੇ ਬੀਬੀ ਜੀ ਦੇ, ਬੀਬੀ ਭਾਨੀ ਦੇ। ਚਲੋ ਆਪਾਂ ਚੱਲ ਗਏ ਕੋਠੇ ਤੇ, ਆ ਲੈ ਚੱਲ ਗਏ ਛਿੱਕੂ ਤੇ ਧਨੀਆ, ਉੱਥੇ ਚੀਰਦੇ ਉਹ ਧਨੀਆ ਚੁਣ ਬਣਾ ਲੈਨੇ, ਨਾਲੇ ਡਾਉਨੇ ਮੰਜਾ ਕੋਠੇ ਤੇ। ਆਵੇ ਇੱਕ ਵਾਰੀ ਇੱਧਰੋਂ ਰਸੋਈ ਆਪਾਂ ਸਾਂਭਤੀ ਆ, ਮੁੜ ਕੇ ਪ੍ਰਸ਼ਾਦਾ ਪਾਣੀ ਜੇ ਬਣਾਉਣਾ ਹੋਵੇ, ਆਟਾ ਉਟਾ ਗੁੱਧਾ, ਤਿਆਰੀ ਸਭ। ਵੇਖੋ ਜੀ, ਚਾਹ ਆਪਾਂ ਲਈ ਪੀ, ਦੋਹਰੀ ਵੀ ਪੀ ਲਈ। ਤੇ ਇਹਦੇ ਵੇਖੋ ਧੁੱਪ ਬੜੀ ਸੋਹਣੀ ਲੱਗੀ ਆ ਤੇ ਮੰਜਾ ਲਿਆ ਡਾਹ ਆਵੇ, ਲਾਗੇ ਰੱਖ ਲਈ ਕੁਰਸੀ, ਜਿਹਨੇ ਕੁਰਸੀ ਤੇ ਬਹਿਣਾ ਕੁਰਸੀ ਤੇ ਬਹਿ ਜਾਣਾ। ਚੁੱਲ੍ਹਾ ਆਵੇ, ਸਾਗ ਸੂਗ ਬਣਾ ਕੇ ਦਿੱਤਾ ਢੱਕ। ਮੀਂਹ ਕਣੀ ਦਾ ਰੰਗ ਵਾ, ਆਖਣ ਡਏ ਫੇਰ ਮੀਂਹ ਇੱਕ ਦੋ ਤਿੰਨ ਤਰੀਕ ਨੂੰ। ਤੇ ਆਵੇ ਮੈਂ ਧਨੀਆ ਆਵੇ ਜਿਹੜਾ ਲਿਆਏ ਹਾਂ ਅਸੀਂ, ਮੈਂ ਕਿਹਾ ਇਹਨੂੰ ਇੱਦਾਂ ਚੁਣ ਬਣਾ ਕੇ ਧੋ ਕੇ ਤੇ ਇਹਨੂੰ ਲਿਫਾਫੇ ਪਾ ਲੈਂਦੇ, ਡੰਡੀਆਂ ਜਿਹੜੀਆਂ ਫਿਰ ਧਨੀਏ ਸਾਰੇ ਨੂੰ ਖਰਾਬ ਕਰ ਦਿੰਦੀਆਂ। ਤੇ ਚਲੋ ਜੀ, ਆਪਾਂ ਚੁਣੀਏ ਬਣਾਈਏ ਧਨੀਆ ਤੇ ਨਾਲੇ ਵੀਡੀਓ ਦਾ ਕਰੀਏ ਐਂਡ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਣਾ ਸਾਥ ਸਪੋਰਟ ਵੱਧ ਤੋਂ ਵੱਧ ਦਿਓ ਜੀ, ਬਹੁਤ ਸਪੋਰਟ ਦੀ ਜ਼ਰੂਰਤ ਵਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।